Bhai surinder singh sodhi ਨੇ ਤੇਰਾਂ ਨਰਕ ਧਾੜੀਆਂ ਦੀ ਉਹ ਕੁੱਟ ਮਾਰ ਕੀਤੀ, ਉਹ ਗਦਰ ਕੁੱਟ ਕੀਤੀ ਕਿ ਬੱਲੋਵਾਲ ਅੱਡੇ ਵਿੱਚ ਇੱਕ ਆਵਾਜ਼ ਆਉਂਦੀ ਏ, ਹਾਏ ਮਰ ਗਿਆ, ਹਾਏ ਮਰ ਗਿਆ। ਕਿਸੇ ਦਾ ਮੋਢਾ ਟੁੱਟ ਗਿਆ ਤੇ ਕਿਸੇ ਦਾ ਗੋਡਾ ਟੁੱਟ ਗਿਆ, ਕਿਸੇ ਦੀ ਬਾਂਹ ਟੁੱਟੀ, ਕਿਸੇ ਦਾ ਮੱਥਾ ਚੀਰਿਆ ਗਿਆ, ਕਿਸੇ ਦੀ ਹਿੱਕ ਪਾਟ ਗਈ। ਹੁਣ ਭੱਜ ਕੇ ਗਿਆ ਸੂਰਮਾ ਭਜਨ ਸਿੰਘ ਨੂੰ ਤੰਗਲੀ ਦੇਣ। ਕਹਿੰਦਾ ਵੀ ਤੇਰੀ ਤੰਗਲੀ ਬਹੁਤ ਕਾਮਯਾਬ ਆ, ਲੈ ਫੜ। ਕਹਿੰਦਾ ਖੂਨ ਨਾਲ ਲਿਬੜੀ ਹੋਈ ਤੰਗਲੀ ਮੈਨੂੰ ਫੜਾਉਣ ਲੱਗਾ ਆ, ਮੈਨੂੰ ਤਾਂ ਪੁਲਿਸ ਚੱਕ ਕੇ ਲੈ ਜੂ। ਸੋਢੀ ਕਹਿੰਦਾ ਡਰੀ ਨਾ, ਤੇਰਾ ਨਾਂ ਕੀ ਆ? ਕਹਿੰਦਾ ਭਜਨ ਸਿੰਘ। ਪਿੰਡ ਕਿਹੜਾ? ਰਾਜੂ ਬਾਈ ਚੱਕ। ਕਹਿੰਦਾ ਡਰੀ ਨਾ, ਮੈਂ ਤੇਰੇ ਨਾਲ ਦੇ ਪਿੰਡ ਦਾ ਰਹਿਣ ਵਾਲਾ, ਮੇਰਾ ਨਾਂ ਹੈ surinder singh sodhi. ਭਜਨ ਸਿੰਘ ਕਹਿੰਦਾ ਤੂੰ ਸੋਢੀ ਆ, ਤੇਰਾ ਤਾਂ ਨਾਂ ਬਹੁਤ ਸੁਣਿਆ, ਤੂੰ ਸੋਲਾਂ ਸਤਾਰਾਂ ਸਾਲਾਂ ਦਾ ਹਾਂ, ਤੂੰ ਤਾਂ ਬੰਦੇ ਬਹੁਤ ਮਾਰੇ ਆ, ਤੇ ਹਾਂ ਹੁਣ ਤੂੰ ਤੇਰਾਂ ਬੰਦੇ ਕੁੱਟ ਕੇ ਆ ਗਿਆ। ਸੋਢੀ ਕਹਿੰਦਾ ਕੋਈ ਕੰਮ ਹੋਇਆ ਤਾਂ ਦੱਸੀ। ਕਹਿੰਦਾ ਮੈਂ ਕਿਹੜਾ ਤੇਰੇ ਕੋਲ ਕੋਈ ਬੰਦੇ ਮਰਵਾਣੇ ਆ। ਲੋ ਜੀ, ਤੇਰਾਂ ਜਾਣੇ ਹਸਪੀਟਲ ਦੇ ਵਿੱਚ ਦਾਖਲ ਆ ਤੇ ਬੁੱਲੋਵਾਲ ਦਾ ਜਿਹੜਾ ਚੌਂਕੀ ਇੰਚਾਰਜ ਆ ਜਗਦੀਸ਼ ਰੈਣਾ, ਉਹ ਬਿਆਨ ਲੈਣ ਆ ਗਿਆ ਇਹਨਾਂ ਦੇ। ਕਹਿੰਦਾ ਕਿੰਨੇ ਬੰਦੇ ਸੀ ਵੀ ਜਿਹਨੇ ਤੁਹਾਨੂੰ ਕੁੱਟਿਆ? ਕਹਿੰਦਾ ਜੀ ਇੱਕ ਬੰਦਾ ਸੀ ਗੋਰਾ ਚਿੱਟਾ, ਨੈਣ ਨਕਸ਼ ਉਹਦੇ ਸੀਗੇ ਤੇਜ਼। ਥਾਣੇਦਾਰ ਜਗਦੀਸ਼ ਰੈਣਾ ਫਿਰ ਪੁੱਛਦਾ ਵੀ ਕਿੰਨੇ ਜਾਣੇ ਸੀ? ਕਹਿੰਦਾ ਕੱਲਾ ਸੀਗਾ ਜੀ। ਕਹਿੰਦਾ ਧਰ ਦੁਰ ਲਾਂਤ ਤੁਹਾਡੇ, ਫਿਰ ਵੀ ਕੁੱਟ ਖਾ ਕੇ ਆ ਗਏ ਤੁਸੀਂ। ਕਹਿੰਦਾ ਜੀ ਉਹਦੀਆਂ ਤਾਂ ਬਾਹਾਂ 'ਚ ਬਹੁਤ ਜਾਨ ਸੀਗੀ, ਸਾਨੂੰ ਨਹੀਂ ਪਤਾ ਕਿੱਧਰੋਂ ਆਉਂਦੀ ਸੀ, ਸਾਡੇ ਪੈਂਦੀ ਸੀ। ਕੁਝ ਕੁ ਦਿਨਾਂ ਬਾਅਦ ਸੋਢੀ ਉੱਥੇ ਬੁੱਲੋਵਾਲ ਦੇ ਅੱਡੇ ਤੇ ਜੀਨ ਪੈਂਟ ਪਾ ਕੇ ਭੇਸ ਬਦਲਾ ਕੇ ਉੱਥੇ ਖੜਾ ਤੇ ਨਰਕਧਾਰੀਆਂ ਨੇ ਉਹਨੂੰ ਪਛਾਣ ਲਿਆ। ਨਰਕਧਾਰੀਆਂ ਨੇ ਫੋਨ ਕੀਤਾ ਜਗਦੀਸ਼ ਰੈਣੇ ਨੂੰ ਤੇ ਜਗਦੀਸ਼ ਰਾਣਾ ਆ ਕੇ ਤੇ ਸੋਢੀ ਨੂੰ ਫੜ ਕੇ ਸਕੂਟਰ ਦੇ ਮਗਰ ਬਿਠਾ ਕੇ ਲੈ ਜਾਂਦਾ ਹੈ। ਸੋਢੀ ਦੇ ਇੱਕ ਮਿੱਤਰ ਨੇ ਦੇਖ ਲਿਆ ਕਿ ਸੋਢੀ ਨੂੰ ਪੁਲਿਸ ਵਾਲਿਆਂ ਨੇ ਫੜ ਲਿਆ ਤੇ ਉਹਨੇ ਬੁਲਟ ਮੋਟਰਸਾਈਕਲ ਚੱਕਿਆ ਤੇ ਮਹਿਤੇ ਵੱਲ ਨੂੰ ਭਜਾਇਆ। ਦੂਜੇ ਪਾਸੇ surinder singh sodhi ਨੂੰ ਥਾਣੇਦਾਰ ਫੜ ਕੇ ਤੇ ਲੈ ਆਇਆ ਥਾਣੇ। ਇਲਾਕੇ ਭਰ ਦੇ ਸਾਰੇ ਨਰਕਧਾਰੀ ਇਕੱਠੇ ਹੋ ਕੇ ਥਾਣੇ ਆ ਜਾਂਦੇ ਨੇ। ਸਾਰੇ ਨਰਕਧਾਰੀਆਂ ਦਾ ਜਿਹੜਾ ਪ੍ਰਧਾਨ ਸੀ ਕੁਲਤਾਰਾ ਮਹੰਤ, ਕਹਿੰਦਾ ਜੀ ਬਹੁਤ ਜ਼ਿਆਦਾ ਸਖਤੀ ਕਰਨੀ, ਨਰਮੀ ਨਹੀਂ ਵਰਤਣੀ ਇਹਦੇ ਨਾਲ, ਸਖਤ ਤੋਂ ਸਖਤ ਸਜ਼ਾ ਦੇਣੀ ਹੈ ਇਹਨੂੰ surinder singh sodhi ਨੂੰ। ਉਧਰ ਥਾਣੇਦਾਰ ਜਗਦੀਸ਼ ਰੈਣੇ ਦੇ ਫੋਨ ਦੀ ਘੰਟੀ ਵੱਜੀ। ਜਗਦੀਸ਼ ਰਾਣਾ ਨੇ ਫੋਨ ਦਾ ਰਿਸੀਵਰ ਚੱਕ ਕੇ ਕੰਨ ਨੂੰ ਲਾਇਆ ਤੇ ਕਹਿੰਦਾ ਥਾਣਾ ਬੁੱਲੋਵਾਲ ਚੌਂਕੀ ਇੰਚਾਰਜ ਜਗਦੀਸ਼ ਰਾਣਾ ਬੋਲਦਾ। ਤੇ ਦੂਜੇ ਪਾਸੇ ਆਵਾਜ਼ ਆਉਂਦੀ ਆ ਕਿ ਥਾਣੇਦਾਰਾ, ਮਹਿਤਾ ਚੌਂਕ ਤੋਂ ਦਮਦਮੀ ਟਕਸਾਲ ਦਾ ਮੁਖੀ ਜਰਨੈਲ ਸਿੰਘ ਭਿੰਡਰਾਂਵਾਲਾ ਬੋਲਦਾ। ਥਾਣੇਦਾਰ ਗੱਲ ਸੁਣ ਕੇ ਆਂਦਾ, ਮਹਾਪੁਰਸ਼ੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੰਤਾਂ ਨੇ ਫਤਿਹ ਦਾ ਜਵਾਬ ਦੇ ਕੇ ਆਖਿਆ ਵੀ ਥਾਣੇਦਾਰਾ, ਤੇਰੇ ਕੋਲ ਸਾਡਾ ਹਰੀ ਸਿੰਘ ਨਲੂਆ ਬੈਠਾ, ਇਹਦੀ ਵਾਹ ਵੱਲ ਨਾ ਵੇਖੀ, ਨਹੀਂ ਤਾਂ ਸਾਨੂੰ ਕੋਈ ਸਖਤ ਕਦਮ ਚੁੱਕਣਾ ਪੈਣਾ। ਸਖਤ ਕਦਮ ਸੁਣ ਕੇ ਤਾਂ ਥਾਣੇਦਾਰ ਦੇ ਹੱਥੋਂ ਰਿਸੀਵਰ ਛੁੱਟ ਗਿਆ। ਕੋਠੇ ਤੇ ਜਾ ਕੇ ਆਖਣ ਲੱਗਾ, ਸੁਰਿੰਦਰ ਸਿੰਘਾ।
ਆ ਥਾਣੇ ਦੇ ਮਗਰ ਟਰਾਲੀ ਰੇਤੇ ਦੀ ਢੇਰੀ ਕਰਾਈ ਆ, ਇਹ ਤੇ ਛਾਲ ਮਾਰ ਤੇ ਭੱਜ ਜਾ, ਤੈਨੂੰ ਉੱਥੇ ਬਾਬਾ ਜੀ ਉਡੀਕਦੇ ਆ ਮਹਿਤੇ ਬੈਠੇ। ਉੱਤਰ ਕੇ ਆਖਣ ਲੱਗਾ, ਉਹ ਪ੍ਰੇਮ ਚੰਦਾ, ਉਹ ਪਤੰਦਰ ਨੂੰ ਕੁੰਡਾ ਨਹੀਂ ਸੀ ਲਾਇਆ, ਉਹ ਤਾਂ ਭੱਜ ਗਿਆ। ਸੰਤਾਂ ਦੇ ਇੱਕ ਫੋਨ ਨੇ ਅਸੀਂ ਮੋਰਚਾ ਫਤਿਹ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਸਭ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।